ਸਤਾਰਾਂ ਜੂਨ ਸੋਲਾਂ ਸੌ ਬਾਹਠ ਈਸਵੀ ਨੂੰ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਥਾਪੇ ਹੋਏ ਪੰਜ ਪਿਆਰਿਆਂ ਵਿੱਚੋਂ ਇੱਕ ਪਿਆਰੇ ਦਾ ਜਨਮ ਹੁੰਦਾ ਅੱਜ ਦੇ ਦਿਨ। ਆਓ ਜਾਣਦੇ ਹਾਂ ਉਹ ਕਿਹੜਾ ਪਿਆਰਾ ਆ ਤੇ ਕਿੱਥੇ ਉਹ ਪਿਆਰਾ ਸ਼ਹੀਦ ਹੋਇਆ, ਕਿੰਨਾ ਸਮਾਂ ਉਹ ਗੁਰੂ ਮਾਲਕ ਦੇ ਨਾਲ ਰਹਿੰਦਾ ਹੈ। ਇਹ ਸਾਰਾ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ ਜੀ। ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰਿਆਂ ਨੂੰ ਪਤਾ ਹੈ ਕਿ ਸੋਲਾਂ ਸੌ ਨੜਿਨਵੇਂ ਵਾਲੀ ਵਿਸਾਖੀ ਜਦੋਂ ਸਤਿਗੁਰੂ ਜੀ ਨੇ ਅਨੰਦਪੁਰ ਸਾਹਿਬ ਦੇ ਅੰਦਰ ਅੱਸੀ ਹਜ਼ਾਰ ਦਾ ਇਕੱਠ ਕੀਤਾ, ਉਸ ਇਕੱਠ ਦੇ ਵਿੱਚ ਮੇਰੇ ਮਾਲਕ ਜੀ ਨੇ ਜਦੋਂ ਨੰਗੀ ਕਿਰਪਾਨ ਕਰਕੇ ਸਤਿਗੁਰੂ ਜੀ ਨੇ ਆਵਾਜ਼ ਮਾਰੀ ਸੀ, ਹੈ ਕੋਈ ਗੁਰੂ ਕਾ ਬੇਟਾ ਜੋ ਸੀਸ ਕਰੇ ਭੇਟਾ। ਉਦੋਂ ਸਭ ਤੋਂ ਪਹਿਲਾਂ ਭਾਈ ਦਇਆ ਸਿੰਘ, ਫਿਰ ਭਾਈ ਧਰਮ ਸਿੰਘ, ਫਿਰ ਭਾਈ ਹਿੰਮਤ ਸਿੰਘ, ਫਿਰ ਭਾਈ ਮੋਹਕਮ ਸਿੰਘ ਤੇ ਫਿਰ ਭਾਈ ਸਾਹਿਬ ਸਿੰਘ ਜੀ ਉੱਠ ਕੇ ਆਏ ਤੇ ਇਹ ਪੰਜ ਪਿਆਰੇ ਬਣੇ ਸੀਗੇ। ਤੇ ਥੋੜ੍ਹੀ ਜਿਹੀ ਗੱਲ ਮੈਂ ਕਰਨੀ ਹੈ, ਯਾਦ ਰੱਖਿਓ ਕਿ ਸਿੱਖ ਕੌਮ ਦੇ ਕੋਲ ਪਹਿਲਾ ਪਿਆਰਾ ਸ਼ਬਦ ਨਹੀਂ ਹੈ। ਪਿਆਰਾ ਸ਼ਬਦ ਨਾ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਆਪਣੇ ਪਿਤਾ ਦੇ ਮੂਹਰੇ ਲਾਇਆ, ਪਿਆਰਾ ਸ਼ਬਦ ਨਾ ਸਤਿਗੁਰ ਜੀ ਨੇ ਆਪਣੇ ਬੱਚਿਆਂ ਦੇ ਮੂਹਰੇ ਲਾਇਆ। ਪਿਆਰਾ ਸ਼ਬਦ ਸਤਿਗੁਰ ਜੀ ਨੇ ਪਹਿਲੀ ਵਾਰ ਅਨੰਦਪੁਰ ਸਾਹਿਬ ਦੇ ਅੰਦਰ ਪੰਜ ਸਿੰਘਾਂ ਨੂੰ ਅੰਮ੍ਰਿਤ ਛਕਾ ਕੇ ਉਹਨਾਂ ਦੇ ਨਾਮ ਨੂੰ ਬਦਲ ਕੇ ਚੰਦ ਤੋਂ ਦਾਸ ਤੋਂ ਸਿੰਘ ਬਣਾ ਕੇ ਉਹਨਾਂ ਦੇ ਨਾਮ ਦੇ ਅੱਗੇ ਪਿਆਰਾ ਸ਼ਬਦ ਲਾਇਆ। ਹੁਣ ਅਸੀਂ ਅਦਬ ਨਾਲ ਜਦੋਂ ਪੰਜ ਪਿਆਰੇ ਸਾਹਿਬਾਨ ਦਾ ਨਾਮ ਲੈਂਦੇ ਹਾਂ, ਅਸੀਂ ਇਹ ਸ਼ਬਦ ਵਰਤਦੇ ਹਾਂ, ਪਿਆਰੇ ਭਾਈ ਦਇਆ ਸਿੰਘ, ਪਿਆਰੇ ਭਾਈ ਧਰਮ ਸਿੰਘ, ਪਿਆਰੇ ਭਾਈ ਹਿੰਮਤ ਸਿੰਘ, ਪਿਆਰੇ ਭਾਈ ਮੋਹਕਮ ਸਿੰਘ, ਪਿਆਰੇ ਭਾਈ ਸਾਹਿਬ ਸਿੰਘ। ਜਿਹੜੀ ਆਪਾਂ ਅੱਜ ਗੱਲ ਕਰਨੀ ਹੈ ਕਿ ਸਤਾਰਾਂ ਜੂਨ ਸੋਲਾਂ ਸੌ ਬਾਹਠ ਈਸਵੀ ਬਿਦਰ ਕਰਨਾਟਕ ਦੇ ਵਿੱਚ ਭਾਈ ਚਮਨ ਜੀ ਦੇ ਘਰੇ ਭਾਈ ਸਾਹਿਬ ਸਿੰਘ ਜੀ ਦਾ, ਪਿਆਰੇ ਭਾਈ ਸਾਹਿਬ ਸਿੰਘ ਜੀ ਦਾ ਜਨਮ ਹੁੰਦਾ ਆ। ਉਦੋਂ ਸਾਹਿਬ ਚੰਦ ਨਾਮ ਹੋਣਾ ਆ। ਸੋਲਾਂ ਸੌ ਨੜਿਨਵੇਂ ਦੇ ਵਿਸਾਖੀ ਨੂੰ ਹੀ ਅੰਮ੍ਰਿਤ ਛਕਦੇ ਆ, ਸਾਹਿਬ ਚੰਦ ਤੋਂ ਸਾਹਿਬ ਸਿੰਘ ਬਣ ਗਏ। ਗੁਰੂ ਮਾਲਕ ਜੀ ਦੇ ਨਾਲ ਇਹਨਾਂ ਦਾ ਜਿਹੜਾ ਸੰਬੰਧ ਉਹ ਲੰਮੇ ਸਮੇਂ ਤੋਂ ਹੈ। ਆਪ ਜੀ ਨੂੰ ਚੇਤੇ ਹੋਵੇ ਕਿ ਅੰਮ੍ਰਿਤ ਸੋਲਾਂ ਸੌ ਨੜਿਨਵੇਂ ਨੂੰ ਛਕਾਇਆ ਜਾ ਰਿਹਾ, ਪਰ ਸਤਿਗੁਰ ਸੋਲਾਂ ਸੌ ਛਿਆਸੀ ਸਤਾਸੀ ਦੇ ਨੇੜੇ ਇੱਕ ਭੰਗਾਣੀ ਦਾ ਯੁੱਧ ਲੜ ਚੁੱਕੇ ਆ, ਜਿੱਥੇ ਪਹਾੜੀ ਰਾਜਿਆਂ ਦੀ ਬਹੁਤ ਬੁਰੇ ਤਰੀਕੇ ਦੇ ਨਾਲ ਹਾਰ ਹੋਈ ਸੀਗੀ। ਉਦੋਂ ਪਿਆਰੇ ਨਾਲ ਨੇ। ਤੇ ਮੈਂ ਕਈ ਵਾਰੀ ਸੋਚਦਾ ਹੁੰਦਾ ਕਿ ਸਤਿਗੁਰ ਜੀ ਨੇ ਇਹਨਾਂ ਨੂੰ ਪਿਆਰੇ ਕਿਹਾ, ਕਿੱਡਾ ਵੱਡਾ ਇਹਨਾਂ ਨੂੰ ਮਾਣ ਦਿੱਤਾ। ਜਿੱਥੇ ਇਹਨਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਤੇ ਉੱਥੇ ਇਹਨਾਂ ਪਿਆਰਿਆਂ ਨੂੰ ਕਿਹਾ ਕਿ ਤੁਸੀਂ ਮੇਰੇ ਗੁਰੂ ਹੋ ਤੇ ਮੈਂ ਤੁਹਾਡਾ ਚੇਲਾ ਹਾਂ, ਹੁਣ ਤੁਸੀਂ ਮੈਨੂੰ ਅੰਮ੍ਰਿਤ ਛਕਾਓ। ਬਾ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਪਹਿਲਾਂ ਗੁਰੂ ਬਣ ਕੇ ਇਹਨਾਂ ਪੰਜਾਂ ਨੂੰ ਅੰਮ੍ਰਿਤ ਛਕਾਇਆ, ਫਿਰ ਸਿੱਖ ਬਣ ਕੇ ਇਹਨਾਂ ਪੰਜਾਂ ਦੇ ਕੋਲੋਂ ਅੰਮ੍ਰਿਤ ਛਕਿਆ ਤੇ ਪੰਜਾਂ ਨੂੰ ਬਹੁਤ ਵੱਡਾ ਰੁਤਬਾ ਦਿੱਤਾ ਸਤਿਗੁਰੂ ਜੀ ਨੇ। ਮੇਰੇ ਮਾਲਕ ਨੇ ਕਿਹਾ, ਮੇਰੇ ਜਾਣ ਤੋਂ ਬਾਅਦ ਤੁਸੀਂ ਪੰਜ ਸਾਹਿਬਾਨ ਦੇ ਫੈਸਲੇ ਨੂੰ ਮੇਰਾ ਫੈਸਲਾ ਮੰਨਣਾ ਆ। ਅੱਜ ਸਿੱਖ ਕੌਮ ਦੇ ਅੰਦਰ ਕੋਈ ਵੀ ਫੈਸਲਾ ਜਦੋਂ ਕਰਨਾ ਹੋਵੇ ਤੇ ਪੰਜ ਪਿਆਰੇ ਸਾਹਿਬਾਨ ਨੂੰ ਇਕੱਤਰ ਕਰਕੇ ਫੈਸਲਾ ਕੀਤਾ ਜਾਂਦਾ। ਦੇਖੋ ਨਾ ਕਿੱਡਾ ਰੁਤਬਾ ਆ। ਚਮਕੌਰ ਦੀ ਗੜ੍ਹੀ ਦੇ ਵਿੱਚ ਸਤਿਗੁਰ ਪੰਜ ਪਿਆਰਿਆਂ ਦੇ ਕਹੇ ਤੇ ਚਮਕੌਰ ਦੀ ਗੜ੍ਹੀ ਨੂੰ ਛੱਡਦੇ। ਪਰ ਇੱਥੇ ਇਹ ਗੱਲ ਵੀ ਨੋਟ ਕਰ ਲਿਓ, ਜਿਹੜੇ ਪਿਆਰੇ ਭਾਈ ਸਾਹਿਬ ਸਿੰਘ ਜੀ ਦਾ ਅੱਜ ਦੇ ਦਿਨ ਜਨਮ ਹੋਇਆ ਸੀ ਨਾ, ਸਤਾਰਾਂ ਜੂਨ ਸੋਲਾਂ ਸੌ ਬਾਹਠ ਈਸਵੀ ਨੂੰ, ਉਹ ਪਿਆਰੇ ਭਾਈ ਸਾਹਿਬ ਸਿੰਘ ਬਾਈ ਦਸੰਬਰ ਸਤਾਰਾਂ ਸੌ ਚਾਰ ਨੂੰ ਚਮਕੌਰ ਦੀ ਗੜ੍ਹੀ ਦੇ ਅੰਦਰ ਸ਼ਹੀਦੀ ਦਾ ਜਾਮ ਵੀ ਪੀ ਜਾਂਦੇ ਆ। ਯਾਦ ਰੱਖਿਓ ਇਹ ਗੱਲ। ਤੇ ਡਰੇ ਨਹੀਂ ਹੈ ਗੁਰੂ ਕੇ ਸਿੱਖ, ਅੰਦਰ ਇੱਕ ਜਜ਼ਬਾ ਸੀ ਕਿ ਸਾਡੇ ਨਾਲ ਮੇਰਾ ਵਾਹਿਗੁਰੂ ਹੈ। ਸਤਿਗੁਰ ਨੇ ਇੱਥੇ ਉਹ ਬਚਨ ਪੂਰੇ ਕੀਤੇ ਕਿ ਸਭਾ ਲਾਖ ਸੇ ਏਕ ਲੜਾਊਂ ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਪਿਆਰਾ ਹੋਵੇ ਨਾ ਜੀ ਭਾਈ ਸਾਹਿਬ ਸਿੰਘ ਵਰਗਾ। ਅਨੰਦਪੁਰ ਸਾਹਿਬ ਦੇ ਸੱਤ ਮਹੀਨੇ ਦੇ ਘੇਰੇ ਵਿੱਚ ਭੁੱਖ ਨੂੰ ਜਰਿਆ, ਪਿਆਸ ਨੂੰ ਜਰਿਆ, ਹਰ ਇੱਕ ਦੁੱਖ ਨੂੰ ਜਰਿਆ, ਪਰ ਕਿਸੇ ਵੀ ਕੀਮਤ ਪਰ ਆਪਣੇ ਗੁਰੂ ਦਾ ਪੱਲਾ ਨਹੀਂ ਛੱਡਿਆ। ਅਨੰਦਪੁਰ ਸਾਹਿਬ ਦਾ ਸੱਤ ਮਹੀਨੇ ਦਾ ਘੇਰਾ ਵੀ ਜਰ ਲਿਆ, ਸਰਸਾ ਦੇ ਪਾਣੀ ਨੂੰ ਪਾਰ ਕਰਕੇ ਸਤਿਗੁਰੂ ਜੀ ਨਾਲ ਫੇਰ ਮੋਢੇ ਨਾਲ ਮੋਢਾ ਜੋੜ ਕੇ ਖੜੇ, ਸਰਸਾ ਦੇ ਕੰਢੇ ਵੀ ਲੜਾਈ ਕੀਤੀ। ਭਾਈ ਸਾਹਿਬ ਸਿੰਘ ਹੋਣਾ ਨੇ ਕਮਾਲ ਕਰ ਦਿੱਤੀ। ਚਮਕੌਰ ਦੀ ਗੜ੍ਹੀ ਦੇ ਵਿੱਚ ਵੀ ਬਾਖੂਬ ਕਿਰਪਾਨ ਨੂੰ ਵਾਹਿਆ। ਮਨ ਵਿੱਚ ਇਹ ਨਹੀਂ ਆਇਆ ਕਿ ਗੁਰੂ ਮੁਸੀਬਤ ਵਿੱਚ ਵਿੱਚ ਹੈ, ਮੈਂ ਇੱਥੋਂ ਭੱਜ ਜਾਵਾਂ ਗੁਰੂ ਨੂੰ ਛੱਡ ਕੇ। ਨਹੀਂ ਸੰਗਤ ਜੀ, ਜੇ ਸਤਿਗੁਰ ਜੀ ਦੇ ਨਾਲ ਇਹ ਪੰਜ ਪਿਆਰੇ ਖੜੇ ਸੀ ਨਾ, ਇਹ ਗੁਰੂ ਕੇ ਸਿੱਖ ਸਤਿਗੁਰ ਤੇ ਮਾਣ ਕਰਦੇ ਸੀ ਤੇ ਗੁਰੂ ਨੂੰ ਵੀ ਇਹਨਾਂ ਤੇ ਮਾਣ ਸੀ। ਭਾਈ ਸਾਹਿਬ ਸਿੰਘ ਜੀ ਚਮਕੌਰ ਦੀ ਗੜ੍ਹੀ ਵਿੱਚ ਤਿੰਨ ਪਿਆਰੇ ਇੱਥੇ ਵੈਸੇ ਸ਼ਹੀਦ ਹੁੰਦੇ ਆ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ ਤੇ ਭਾਈ ਸਾਹਿਬ ਸਿੰਘ। ਦੋ ਪਿਆਰੇ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਸਤਿਗੁਰ ਜੀ ਦੇ ਨਾਲ ਚਲੇ ਜਾਂਦੇ ਆ ਅਗਾਂਹ ਮਾਛੀਵਾੜੇ ਨੂੰ, ਆਪਾਂ ਸਾਰਿਆਂ ਨੂੰ ਪਤਾ, ਨਾਲ ਭਾਈ ਮਾਨ ਸਿੰਘ ਹੋਣੇ ਵੀ। ਇੱਥੇ ਗੁਰੂ ਪਾਤਸ਼ਾਹ ਜੀ ਦੇ ਇਹ ਤਿੰਨ ਪਿਆਰੇ ਪੰਜਾਂ ਪਿਆਰਿਆਂ ਵਿੱਚੋਂ ਸ਼ਹੀਦੀ ਦਾ ਜਾਮ ਪੀ ਜਾਂਦੇ ਆ। ਤੇ ਐਸੇ ਪਿਆਰੇ, ਐਸੇ ਗੁਰੂ ਦੇ ਸਿੱਖ ਜਿਹੜੇ ਦੁੱਖ ਵੇਲੇ ਵੀ ਨਾਲ, ਨਹੀਂ ਤਾਂ ਇੱਥੇ ਮਾਫ ਕਰਿਓ, ਨਾਲ ਦੇ ਜੰਮੇ ਹੋਏ ਵੀ ਦੁੱਖ ਵਿੱਚ ਸਾਥ ਛੱਡ ਜਾਂਦੇ ਆ। ਪਰ ਇਹ ਗੁਰੂ ਕੇ ਪਿਆਰੇ ਹਰ ਥਾਂ ਗੁਰੂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਤੇ ਰਹੇ। ਐਸੇ ਗੁਰੂ ਕੇ ਪਿਆਰੇ ਭਾਈ ਸਾਹਿਬ ਸਿੰਘ ਜੀ ਦਾ ਅੱਜ ਦੇ ਦਿਨ ਸਤਾਰਾਂ ਜੂਨ ਸੋਲਾਂ ਸੌ ਬਾਹਠ ਈਸਵੀ ਨੂੰ, ਸੋਲਾਂ ਸੌ ਬਾਹਠ ਈਸਵੀ ਨੂੰ ਗੁਰੂ ਪਾਤਸ਼ਾਹ ਜੀ ਦੇ ਪੰਜਾਂ ਪਿਆਰਿਆਂ ਦੇ ਵਿੱਚੋਂ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਜੀ ਦਾ ਕਰਨਾਟਕ ਬਿਦਰ ਦੇ ਵਿੱਚ ਜਨਮ ਹੁੰਦਾ ਅੱਜ ਦੇ ਦਿਨ। ਜੇ ਆਪਾਂ ਕੈਲਕੂਲੇਸ਼ਨ ਕਰਕੇ ਥੋੜ੍ਹਾ ਦੇਖੀਏ, ਜੇ ਸੋਲਾਂ ਸੌ ਬਾਹਠ 'ਚ ਇਹਨਾਂ ਦਾ ਜਨਮ ਹੈ ਨਾ, ਤੇ ਸੋਲਾਂ ਸੌ ਛਿਆਹਠ 'ਚ ਗੁਰੂ ਗੋਬਿੰਦ ਸਿੰਘ ਦਾ ਜਨਮ ਹੈ। ਇਹਦਾ ਮਤਲਬ ਇਹ ਹੈ ਕਿ ਸਤਿਗੁਰ ਜੀ ਕੋਲੋਂ ਚਾਰ ਸਾਲ ਭਾਈ ਸਾਹਿਬ ਸਿੰਘ ਜੀ ਵੱਡੇ ਨੇ, ਪਰ ਗੁਰੂ ਨੂੰ ਸਮਰਪਿਤ ਸੀਗੇ, ਗੁਰੂ ਨੂੰ ਪਿਆਰ ਕਰਨ ਵਾਲੇ ਸੀਗੇ। ਇਹਨਾਂ ਪਿਆਰਿਆਂ ਨੇ ਗੁਰੂ ਜੀ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਿੱਖੀ ਨੂੰ ਨਿਭਾਇਆ। ਹਰ ਇੱਕ ਸਮੇਂ ਸਤਿਗੁਰ ਦੇ ਨਾਲ ਖਲੋਤੇ, ਕਦੇ ਵੀ ਪਿੱਠ ਨਹੀਂ ਦਿਖਾਈ। ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦੀ ਦਾ ਜਾਮ ਪੀਂਦੇ ਆ ਤੇ ਸਤਾਰਾਂ ਜੂਨ ਸੋਲਾਂ ਸੌ ਬਾਹਠ ਨੂੰ ਭਾਈ ਸਾਹਿਬ ਸਿੰਘ ਜੀ ਦਾ ਜਨਮ ਹੁੰਦਾ ਆ। ਸਤਿਗੁਰ ਦਾਤਾ ਕਿਰਪਾ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।